ਦੱਸਦੇ ਦਿਲ ਦਾ ਦੌਰਾ ਪੈਣ ਦੇ ਕਰਕੇ ਮੌਤ ਹੋ ਗਈ ਸੀ। ਅੱਜ ਪੰਦਰਾਂ ਦਿਨਾਂ ਬਾਅਦ ਜਦੋਂ ਵਿਸ਼ਾਲ ਕਟਾਰੀਆ ਦੀ ਲਾਸ਼ ਦਾ ਬੰਦ ਡੱਬਾ ਪਹੁੰਚਿਆ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਸਾਰਿਆਂ ਨੇ ਨਮ ਅੱਖਾਂ ਦੇ ਨਾਲ ਉਸ ਨੂੰ ਅਲਵਿਦਾ ਕਿਹਾ। ਮ੍ਰਿਤਕ ਵਿਸ਼ਾਲ ਕਟਾਰੀਆ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਜੋ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ ਸੀ ਅਤੇ ਸਿਰਫ ਦੋ ਵਾਰ ਹੀ ਅੱਠ ਦਿਨਾਂ ਦੇ ਲਈ ਭਾਰਤ ਆਇਆ ਸੀ। ਪਰ ਪੰਦਰਾਂ ਜੂਨ ਨੂੰ ਡਿਊਟੀ ਤੋਂ ਘਰ ਵਾਪਸ ਆਉਂਦੇ ਸਮੇਂ ਕਰਿਆਨੇ ਦੀ ਖਰੀਦਦਾਰੀ ਕਰਨ ਤੋਂ ਬਾਅਦ ਘਰ ਦੇ ਵਿੱਚ ਬੈਠੇ ਹੋਏ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਜਦੋਂ ਤੱਕ ਉਸ ਨੂੰ ਹਸਪਤਾਲ ਲਿਜਾਇਆ ਗਿਆ, ਉਸ ਦੀ ਮੌਤ ਹੋ ਚੁੱਕੀ ਸੀ।
ਤੋਂ ਆਸਟ੍ਰੇਲੀਆ ਵਿੱਚ ਗਿਆ ਸੀ ਔਰ ਦੋ ਤਿੰਨ ਵਾਰੀ ਉਹ ਆਇਆ ਵੀ। ਮੈਂ ਸਮਝਦਾ ਕਿ ਇਹ ਬੜੀ ਦੁਖਦਾਈ ਘਟਨਾ ਹੈ। ਇਹ ਇਕੱਲੇ ਉਹਨਾਂ ਦੇ ਬਾਪ ਲਈ, ਮਾਂ ਲਈ ਜਾਂ ਉਹਦੀਆਂ ਭੈਣਾਂ ਲਈ ਨਹੀਂ, ਇਹ ਸਾਡੇ ਸਾਰਿਆਂ ਲਈ ਦੁਖਦਾਈ ਹੈ, ਕਿਉਂਕਿ ਸਾਡੇ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਆਪਣੀ ਰੋਜੀ ਰੋਟੀ ਲਈ ਜਾਂਦੇ ਆ, ਆਪਣੀ ਕੋਈ ਐਜੂਕੇਸ਼ਨ ਲੈਣ ਜਾਂਦਾ, ਕੋਈ ਉੱਥੇ ਪਰਮਾਨੈਂਟ ਸੈਟਲ ਹੋਣ ਲਈ ਜਾਂਦਾ, ਜਦੋਂ ਉਹ ਇਸ ਤਰ੍ਹਾਂ ਦੇ ਸਾਡੇ ਵਾਕਿਆ ਹੁੰਦੇ ਆ, ਕਿਸੇ ਦੀ ਡੈਡ ਬੋਡੀ ਆਉਂਦੀ ਹੈ, ਤਾਂ ਬਹੁਤ ਦੁਖਦਾਈ ਹੁੰਦਾ। ਤੇ ਮੈਂ ਸਮਝਦਾ ਵੀ ਅੱਜ ਅਹ, ਸਾਨੂੰ ਲੋੜ ਹੈ ਕਿ ਅਸੀਂ ਇਹਨਾਂ ਦੇ ਨਾਲ ਖੜੀਏ ਔਰ ਅਹ, ਇਹ ਵੀ ਕਿਤੇ ਨਾ ਕਿਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜਿਹੜੀ ਪੋਪੂਲੇਸ਼ਨ ਜਿਹੜੀ ਡੇ ਬਾਈ ਡੇ ਵੱਧ ਰਹੀ ਹੈ, ਜੇ ਨੰਬਰ ਆਫ ਜਿਹੜੀ ਪੋਸਟ ਘੱਟ ਆ, ਤੇ ਸਾਨੂੰ ਕਿਤੇ ਨਾ ਕਿਤੇ ਬਾਹਰ ਜਾਣਾ ਪੈਂਦਾ। ਸੋ ਇਹ ਗਿਆ ਤਾਂ ਵਿਚਾਰਾ ਬੱਚਾ ਆਪਣੀ ਰੋਜੀ ਰੋਟੀ ਕਮਾਉਣ ਸੀ, ਪਰ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਇੱਕ ਦਿਨ ਇਹਦੀ ਡੈਡ ਬੋਡੀ ਆਏਗੀ। ਇਹਦੀ ਅਫਸੋਸ ਹੈ ਸਾਨੂੰ।
ਹਾਰਟ ਅਟੈਕ, ਮਤਲਬ ਕਿ ਜੋ ਮੈਨੂੰ ਮੇਰਾ ਇੱਕ ਫਰੈਂਡ ਸੁਨੀਲ, ਉਹਨੇ ਦੱਸਿਆ ਵੀ ਜਦੋਂ ਇਹ ਗਿਆ ਵਾ ਆਪਣੇ ਤੇ ਸਰਵਿਸ ਸਟੇਸ਼ਨ ਤੇ ਤੇਲ ਭਰਾ ਕੇ ਆਪਣੀ ਗਰੋਸਰੀ ਸਾਰਾ ਕੁਝ ਕੀਤਾ ਵਾ, ਜਦੋਂ ਵਾਪਸ ਆਉਣ ਡਿਆ ਵਾ, ਗੱਡੀ ਦੇ ਵਿੱਚ ਬੈਠਣ ਲੱਗੇ ਉਹਨੂੰ ਥੋੜਾ ਮਤਲਬ ਕਿ ਚੈਸਟ ਨੇ ਪਕੜ ਲਈ ਆਪਣੀ ਤੇ ਥੋੜਾ ਪੇਨ ਹੋਈ ਹੈ ਤੇ ਉਦੋਂ ਬਸ ਵਿੱਚ ਜਾ ਕੇ ਲੰਮੇ ਪੈ ਗਿਆ। ਬਾਅਦ 'ਚ ਫਿਰ ਉਹਨਾਂ ਨੇ ਜਦੋਂ ਪੁਲਿਸ ਕਾਲ ਕੀਤੀ ਆ ਤੇ ਫਿਰ ਉਹਨਾਂ ਨੇ ਮਤਲਬ ਕਿ ਉਹਨੂੰ ਹਸਪੀਟਲ ਵਗੈਰਾ ਲੈ ਗਏ। ਫਿਰ ਅਗਲੇ ਦਿਨ ਆਇਡੈਂਟੀਫਾਈ ਹੋਇਆ ਕਿ।